ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਇਹ ਹੈਗਾ ਜੀ ਨੈਚੁਰਲ ਕਰੇਪ ਤੇ ਬਣਾਇਆ ਆਪਾਂ ਇਹਨੂੰ ਸੂਟ ਨੂੰ। ਘੇਰਾ, ਚਾਕ ਔਰ ਬਾਜੂ। ਤੁਸੀਂ ਇਹਨੂੰ ਕਿਸੇ ਵੀ ਸਟੱਫ ਤੇ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਫਿਨਿਸ਼ਿੰਗ ਦੇਖੋ ਵਰਕ ਦੀ। ਮਹਿਰੂਨ ਕਲਰ ਦਿੱਤਾ ਆਪਾਂ ਇਹ 'ਚ ਔਰ ਨਾਲ ਦਿੱਤੀ ਹੈ ਜਰੀ। ਇਹਦੇ 'ਚ ਰੈੱਡ ਦਿਖ ਰਿਹਾ ਕੈਮਰੇ 'ਚ। ਪੂਰੇ ਸੂਟ ਦੀ ਲੁੱਕ ਚੈੱਕ ਕਰੋ। ਘੇਰਾ, ਚਾਕ, ਬਾਜੂ। ਇਹ ਹੈਗੀ ਇਹਦੀ ਬਾਜੂ। ਸੇਮ ਕੰਮ ਜਿਹੜਾ ਆਪਾਂ ਬਾਜੂ ਤੇ ਦਿੱਤਾ। ਤੁਸੀਂ ਇਹਨੂੰ ਕਿਸੇ ਵੀ ਕੱਪੜੇ ਤੇ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਤੁਹਾਡੇ ਕੋਲ ਵੀ ਕੋਈ ਡਿਜ਼ਾਈਨ ਆ, ਤੁਸੀਂ ਉਹ ਵੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਅਗਲਾ ਸੂਟ ਹੈਗਾ ਜੀ, ਇਹ ਵੀ ਨੈਚੁਰਲ ਕਰੇਪ ਤੇ ਹੀ ਹੈ। ਇਹ ਹੈਗਾ ਜੀ ਪੂਰਾ ਸੂਟ ਦੇਖੋ, ਇਹ ਹੈਗਾ ਚਾਕਾਂ ਦਾ ਵਰਕ। ਇਹ ਆਪਾਂ ਸਿੰਗਲ ਕਲਰ ਨਾਲ ਤਿਆਰ ਕੀਤਾ, ਸਿੰਗਲ ਟਾਂਕੇ ਨਾਲ ਤਿਆਰ ਹੋਇਆ ਇਹ ਪੀਸ। ਇਹ ਡਿਜ਼ਾਈਨ ਨੂੰ ਵੀ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਇਹਦਾ ਬਾਜੂ ਦਾ ਕੰਮ। ਫਰੋਜ਼ੀ ਕਲਰ ਦਾ ਪੀਸ ਹੈ ਇਹ, ਔਰ ਇਹ ਹੈਗਾ ਇਹਦੀ ਬਾਟਮ ਦਾ। ਦੇਖੋ ਜੀ, ਇਹ ਹੈਗਾ ਆਪਣਾ ਤੀਜਾ ਸੂਟ। ਇਹ ਹੈਗਾ ਵੀ ਬਲੈਕ ਕਲਰ ਦਾ। ਇਹ ਹੈਗਾ ਬਲੈਕ ਕਲਰ ਦਾ ਪੀਸ। ਇਹਨੂੰ ਆਪਾਂ ਜਾਰਜੱਟ ਤੇ ਰੈਡੀ ਕੀਤਾ। ਘੇਰਾ, ਚਾਕ ਔਰ ਬਾਜੂ। ਫਿਨਿਸ਼ਿੰਗ ਚੈੱਕ ਕਰ ਲਓ। ਇਹ ਹੈਗੀ ਇਹਦੀ ਬਾਜੂ। Thank you ਜੀ ਵੀਡੀਓ ਦੇਖਣ ਲਈ।